ਭਾਈ ਹਰਜਿੰਦਰ ਸਿੰਘ ਜਿੰਦੇ ਹੋਣੀ ਔਰ ਖਾਸ ਕਰਕੇ ਭਾਈ ਮਥੁਰਾ ਸਿੰਘ ਹੋਣੀ, ਜਿਹੜੇ ਪੁਰਾਣੇ ਸਿੰਘ ਸੀ, ਪਹਿਲਾ ਜਥਾ ਸੀ ਜਿਹੜਾ ਸਿੰਘਾਂ ਦਾ, ਸੋ ਉਹਦੇ ਨਾਲ ਜੁੜੇ ਹੋਏ ਸੀ ਭਾਈ ਸੁਖਵੰਤ ਸਿੰਘ ਜੀ।
ਜੀ, ਹੂੰ
ਜਨਰਲ ਵੈਦਿਆ ਵਾਲੇ ਕੇਸ ਵਿੱਚ ਜਿਸ ਤਰ੍ਹਾਂ ਉਹਨਾਂ ਦੀ ਸ਼ਮੂਲੀਅਤ ਸੀ, ਹੈ ਨਾ, ਕਿਸੇ ਵੀ ਢੰਗ ਨਾਲ ਉਹਨਾਂ ਨੇ ਜਿੰਨੀ ਕੁ ਲੌਜਿਸਟਿਕ ਸਪੋਰਟ, ਸੋ ਵੱਡੀ ਇੱਕ ਟੀਮ ਸੀ, ਸੋ ਉਸ ਸੰਦਰਭ 'ਚੋਂ ਉਹਨਾਂ ਨੇ ਬਹੁਤ ਸਾਰੇ ਕਾਰਜ ਕਰੇ।
ਹੂੰ
ਹੋਰ ਪੰਥਕ ਸਰਗਰਮੀਆਂ ਵਿੱਚ ਖਾੜਕੂ ਲਹਿਰ ਦੌਰਾਨ ਜਿਹੜੇ ਵੱਡੇ ਕਾਰਨਾਮੇ ਦਿੱਲੀ ਵਾਲੇ ਹੋਏ ਆ ਜਾਂ ਕਿਸ ਤਰ੍ਹਾਂ, ਉਹਨਾਂ ਵਿੱਚ ਭਾਈ ਸੁਖਵੰਤ ਸਿੰਘ ਜੀ ਸ਼ਾਮਲ ਰਹੇ ਆ। ਬੜੇ ਵੱਡੇ ਔਰ ਉੱਚੇ ਨਾਵਾਂ ਵਾਲੇ, ਉੱਚੇ ਕਿਰਦਾਰਾਂ ਵਾਲੇ ਸਿੰਘਾਂ ਨਾਲ ਉਹਨਾਂ ਦੀ ਸ਼ਮੂਲੀਅਤ ਰਹੀ ਆ।
ਹੂੰ
ਸੋ ਲਹਿਰ ਦੇ ਦੌਰਾਨ ਹੀ ਕਿਸੇ ਸਮੇਂ ਪੁਲਿਸ ਦੇ ਘੇਰੇ ਵਿੱਚ ਆ ਜਾਣ ਕਾਰਨ ਉਹਨਾਂ ਨੇ ਸਾਈਨਾਈਡ ਨਿਗਲ ਲਿਆ ਸੀ, ਪਰ ਉਹ ਸਾਈਨਾਈਡ ਨਾਲ ਉਹਨਾਂ ਦੀ ਸ਼ਹਾਦਤ ਨਹੀਂ ਹੋਈ।
ਹੂੰ
ਕਈ ਵਾਰ ਗੁਰੂ ਮਹਾਰਾਜ ਆ ਜਿਹੜੀ ਉਹ ਆਪ ਹੱਥ ਦੇ ਕੇ ਆ ਬਚਾ ਲੈਂਦੇ ਹੈਗੇ ਆ। ਵੈਸੇ ਬਹੁਤ ਘੱਟ ਕੇਸਾਂ ਵਿੱਚ ਹੋਇਆ, ਇੱਕ ਦੋ ਕੇਸ ਮੇਰੇ ਕੋਲ ਹੋਰ ਆਏ ਸੀ ਵੀ ਜਿਨ੍ਹਾਂ ਨੇ ਸਾਈਨਾਈਡ ਲਈ ਆ, ਉਹ ਸਿੰਘ ਜਿਉਂਦੇ ਆ ਹਲੇ, ਹਨਾ।
ਹੂੰ ਜੀ, ਸਾਈਨਾਈਡ ਤੋਂ ਬਾਅਦ ਜੀ। ਹੂੰ ਹੂੰ
ਸੋ ਇਹਨਾਂ ਦਾ ਇਹ ਹੋਇਆ ਵੀ ਸਾਈਨਾਈਡ ਨਾਲ ਉਸ ਵੇਲੇ ਉਹਨਾਂ ਦੀ ਸ਼ਹਾਦਤ ਤਾਂ ਨਹੀਂ ਹੋਈ, ਉਹ ਸਾਈਨਾਈਡ ਦਾ ਇਹਨਾਂ ਦੇ ਸਰੀਰ ਤੇ ਕਿਤੇ ਕਿਤੇ ਹੌਲੀ ਹੌਲੀ ਇਫੈਕਟ ਪੈਣਾ ਸ਼ੁਰੂ ਹੋ ਗਿਆ ਸੀ, ਇਹਨਾਂ ਦੇ ਗੁਰਦਿਆਂ ਤੇ ਜਾਂ ਇਹਨਾਂ ਦੀਆਂ ਕਿਡਨੀਜ਼ ਤੇ ਨਾ ਹੌਲੀ ਹੌਲੀ।
ਹੂੰ ਜੀ, ਹੂੰ ਹੂੰ ਹੂੰ
ਸੋ ਫਰਕ ਪੈਂਦਾ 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 ਹੁਣ ਆ ਕੇ ਫਿਰ ਉਹ ਜਿਹੜਾ ਹੈਗਾ ਉਹਨੇ ਵਿਕਰਾਲ ਰੂਪ ਧਾਰ ਲਿਆ।
ਹੂੰ।